ਨਹੀਂ, ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਜਿਮ ਮਾਲਕ ਵੱਲੋਂ, ਪਤਾ ਚੱਲਿਆ ਮੈਨੂੰ ਪ੍ਰਸ਼ਾਸਨ ਵੱਲੋਂ, ਕਹਿੰਦਾ ਜੀ ਉਹ ਤਾਂ ਕੋਈ ਨਹੀਂ ਹੈ, ਅਸੀਂ ਸਾਰੇ ਬੰਦੇ ਕੱਢ ਲਏ ਸੀ। ਲੇਕਿਨ ਇਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਸਾਰਾ ਕੁਝ ਕਲੀਅਰ ਸਾਹਮਣੇ ਨਹੀਂ ਆ ਜਾਂਦਾ। ਸੋ ਇਹ ਹੈ ਵੀ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵੀ ਨਜਾਇਜ਼ ਬਿਲਡਿੰਗਾਂ ਬਣੀਆਂ, ਉਹ ਦਿੱਤੇ ਜਾ ਚੁੱਕੇ ਨੇ ਔਰ ਕਈ ਬਿਲਡਿੰਗਾਂ ਤਾਂ ਫਾਈਨਲ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਉਹਨਾਂ ਨੂੰ ਸੀਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਮੋਹਾਲੀ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਪਿੰਡ ਸੋਹਾਣਾ 'ਚ ਵੱਡਾ ਹਾਦਸਾ ਵਾਪਰ ਗਿਆ। ਜੀ ਹਾਂ, ਇੱਥੇ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ। ਇਮਾਰਤ ਦੇ ਮਲਬੇ ਹੇਠਾਂ ਕਈ ਲੋਕ ਦੱਬੇ ਹੋਣ ਦਾ ਖਦਸ਼ਾ ਹੈ। ਇਮਾਰਤ ਡਿੱਗਦੇ ਹੀ ਬਹੁਤ ਉੱਚੀ ਆਵਾਜ਼ ਆਈ, ਜਿਸ ਨੂੰ ਸੁਣ ਕੇ ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਤੇ ਮਲਬੇ ਨੂੰ ਹਟਾਉਣ 'ਚ ਲੱਗ ਪਏ। ਹਾਦਸਾ ਇੰਨਾ ਭਿਆਨਕ ਸੀ ਕਿ ਨਾਲ ਲੱਗਦੀਆਂ ਇਮਾਰਤਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ। ਹਾਦਸੇ ਦਾ ਮੁੱਖ ਕਾਰਨ ਇੱਥੇ ਇਮਾਰਤ ਦੇ ਨਾਲ ਚੱਲ ਰਹੀ ਬੇਸਮੈਂਟ ਦੀ ਖੁਦਾਈ ਦੱਸੀ ਜਾ ਰਹੀ ਹੈ, ਜਿਸ ਕਾਰਨ ਪੂਰੀ ਇਮਾਰਤ ਢਹਿ ਢੇਰੀ ਹੋ ਗਈ। ਜਾਣਕਾਰੀ ਅਨੁਸਾਰ ਹਾਦਸੇ ਦੇ ਵਿੱਚ ਇਮਾਰਤ 'ਚ ਪੰਦਰਾਂ ਤੋਂ ਵੀਹ ਲੋਕ ਮੌਜੂਦ ਸਨ, ਜਿਨ੍ਹਾਂ ਦੇ ਮਲਬੇ ਹੇਠਾਂ ਦੱਬੇ ਹੋਣ ਦਾ ਖਦਸ਼ਾ ਹੈ। ਜਿੱਥੇ ਦੋ ਲੜਕੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਉੱਥੇ ਹੀ ਇੱਕ ਲੜਕੀ ਜਿਸ ਦਾ ਨਾਮ ਦ੍ਰਿਸ਼ਟੀ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਇਮਾਰਤ 'ਚ ਇੱਕ ਜਿੰਮ, ਟਿਊਸ਼ਨ ਸੈਂਟਰ ਅਤੇ ਪੀਜੀ ਚੱਲ ਰਹੀ ਸੀ ਤੇ ਹਾਦਸੇ ਤੋਂ ਬਾਅਦ ਇਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਇਸ ਮੌਕੇ ਫੌਜ, ਐਨਡੀਆਰਐਫ, ਫਾਇਰ ਵਿਭਾਗ ਅਤੇ ਸਿਹਤ ਵਿਭਾਗ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਸਨ ਅਤੇ ਰਾਹਤ ਅਤੇ ਬਚਾਅ ਕਾਰਜ 'ਚ ਲੱਗੀਆਂ ਹੋਈਆਂ ਨੇ। ਮਲਬਾ ਹਟਾਉਣ ਲਈ ਜੇਸੀਬੀ ਮਸ਼ੀਨਾਂ ਤੇ ਹੋਰ ਸਮਾਨ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੱਦੋ ਜਹਿਦ ਜੋ ਨੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਬਿਲਡਿੰਗ ਮਾਲਕਾਂ ਪਰਵਿੰਦਰ ਸਿੰਘ ਅਤੇ ਗਗਨਦੀਪ ਸਿੰਘ ਦੇ ਖਿਲਾਫ ਥਾਣਾ ਸੋਹਾਣਾ 'ਚ ਬੀ ਐਨ ਐਸ ਦੀ ਧਾਰਾ ਇੱਕ ਸੌ ਪੰਜ ਤਹਿਤ ਮਾਮਲਾ ਦਰਜ ਕਰ ਲਿਆ। ਪਹਿਲੀ ਮੰਜ਼ਲ ਤੇ ਬਣੇ ਟਿਊਸ਼ਨ ਸੈਂਟਰ 'ਚ ਬੱਚੇ ਪੜ੍ਹ ਰਹੇ ਸਨ, ਜਦਕਿ ਦੂਜੀ ਮੰਜ਼ਲ ਤੇ ਪੀਜੀ 'ਚ ਕੁਝ ਨੌਜਵਾਨ ਲੜਕੇ ਲੜਕੀਆਂ ਮੌਜੂਦ ਸਨ। ਦੱਸਿਆ ਜਾ ਰਿਹਾ ਕਿ ਇਸ ਇਮਾਰਤ ਦੇ ਅੱਗੇ ਬੇਸਮੈਂਟ ਦੀ ਖੁਦਾਈ ਦਾ ਕੰਮ ਚੱਲ ਰਿਹਾ ਸੀ। ਇਮਾਰਤ ਦੇ ਮਾਲਕ ਦਮਨ ਸਿੰਘ ਨੇ ਹਾਲ ਹੀ ਦੇ ਵਿੱਚ ਇਮਾਰਤ ਦੇ ਨੇੜੇ ਇੱਕ ਪਲਾਟ ਖਰੀਦਿਆ ਸੀ ਅਤੇ ਉੱਥੇ ਨਵੀਂ ਇਮਾਰਤ ਬਣਾਉਣ ਲਈ ਖੁਦਾਈ ਕਰਵਾਈ ਜਾ ਰਹੀ ਸੀ। ਮੰਨਿਆ ਜਾ ਰਿਹਾ ਕਿ ਇਸ ਦੌਰਾਨ ਤਿੰਨ ਮੰਜ਼ਲਾ ਇਮਾਰਤ ਦੀ ਨੀਂਹ ਕਮਜ਼ੋਰ ਹੋ ਗਈ ਅਤੇ ਇਹ ਹਾਦਸਾ ਵਾਪਰ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪ੍ਰਸ਼ਾਸਨ ਤੁਰੰਤ ਹਰਕਤ 'ਚ ਆ ਗਿਆ। D G P Gaurav Yadav, D C Ashika Jain, D I G Harcharan Singh Bhullar, S S P Deepak Pareek ਅਤੇ ਵਿਧਾਇਕ ਕੁਲਵੰਤ ਸਿੰਘ ਨੇ ਸਥਿਤੀ ਦਾ ਜਾਇਜ਼ਾ ਲਿਆ। ਬਹੁਮੰਜ਼ਲਾ ਇਮਾਰਤ ਡਿੱਗਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁੱਖ ਜਤਾਇਆ। ਉਹਨਾਂ ਕਿਹਾ ਕਿ ਮੈਂ ਪ੍ਰਸ਼ਾਸਨ ਨਾਲ ਲਗਾਤਾਰ ਸੰਪਰਕ ਵਿੱਚ ਹਾਂ ਅਤੇ ਅਰਦਾਸ ਕਰਦੇ ਹਾਂ ਕਿ ਕੋਈ ਵੀ ਜਾਨੀ ਨੁਕਸਾਨ ਨਾ ਹੋਇਆ ਹੋਵੇ। ਉਹਨਾਂ ਨੇ ਇਹ ਵੀ ਕਿਹਾ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਾਵਾਂਗੇ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ। ਇਸ ਸੰਬੰਧੀ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਹਾਲੇ ਤੱਕ ਇਹ ਕਲੀਅਰ ਨਹੀਂ ਹੋ ਪਾਇਆ ਕਿ ਕਿੰਨੇ ਲੋਕ ਦੱਬੇ ਹੋਏ ਨੇ। ਫਿਲਹਾਲ ਪ੍ਰਸ਼ਾਸਨ ਅਤੇ ਐਨਡੀਆਰਐਫ ਦੀ ਟੀਮ ਵੱਲੋਂ ਬਚਾਅ ਕਾਰਜ ਜਾਰੀ ਨੇ। ਲੋਕਲ ਪ੍ਰਸ਼ਾਸਨ ਅਤੇ ਐਨਡੀਆਰਐਫ ਦੀ ਮਦਦ ਨਾਲ ਵੱਡੇ ਪੱਧਰ ਤੇ ਰੈਸਕਿਊ ਆਪਰੇਸ਼ਨ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੈਕਟਰ ਸਤੱਤਰ ਵਿੱਚ ਬਹੁ ਮੰਜ਼ਿਲਾ ਇਮਾਰਤ ਡਿੱਗੀ ਹੈ। ਇਹ ਰਿਹਾਇਸ਼ੀ ਇਲਾਕਾ, ਇਸ ਬਿਲਡਿੰਗ ਦੇ ਨੇੜੇ ਖੁਦਾਈ ਦਾ ਕੰਮ ਚੱਲ ਰਿਹਾ ਸੀ, ਜਿਸ ਕਾਰਨ ਇਸ ਇਮਾਰਤ ਦੀ ਨੀਂਹ ਹਿੱਲ ਗਈ ਅਤੇ ਇਹ ਇਮਾਰਤ ਢਹਿ ਢੇਰੀ ਹੋ ਗਈ। ਇਹ ਹਾਦਸਾ ਦੇਰ ਸ਼ਾਮ ਵਾਪਰਿਆ। ਉੱਥੇ ਹੀ ਵੱਖ-ਵੱਖ ਟੀਮਾਂ ਵੱਲੋਂ ਜੋ ਨੇ ਬਚਾਅ ਕਾਰਜ ਜਾਰੀ ਨੇ, ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਹੈ ਜੋ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਬੰਦੇ ਆ ਨਾ, ਇਹਨਾਂ ਨੂੰ ਪਤਾ ਲੱਗ ਜਾਣਾ ਵੀ ਕਿਸ ਤਰ੍ਹਾਂ ਕਿਆ ਕਰਨਾ।
ਕੀ ਇਨਫੋਰਮੇਸ਼ਨ ਹੈ? ਦੇਖੋ, ਇਹ ਆ ਵੀ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ, ਪਰ ਅਜੇ ਤੱਕ ਕੋਈ ਕਿਸੇ ਕਿਸਮ ਦੀ ਐਸੀ ਕੈਜੂਅਲਟੀ ਦੀ ਜਾਂ ਕਿਸੇ ਕਿਸਮ ਦੀ ਕੋਈ ਖਬਰ ਨਹੀਂ ਹੈ। ਰਾਹਤ ਕਾਰਜ ਜਾਰੀ ਨੇ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਜਿੰਨੇ ਵੀ ਰਾਹਤ ਕਰਮਚਾਰੀ ਨੇ, ਉਹ ਲਗਾਤਾਰ ਲੱਗੇ ਹੋਏ, ਤੁਸੀਂ ਦੇਖ ਹੀ ਰਹੇ ਹੋ। ਔਰ ਮੈਨੂੰ ਇਹ ਲੱਗਦਾ ਵੀ ਬਹੁਤ ਜਲਦੀ ਇਹ ਜਿਹੜਾ ਮਲਬਾ ਉਠਾ ਲਿਆ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਕਲੀਅਰ ਹੈ, ਪੋਜੀਸ਼ਨ ਜਿਹੜੀ ਸਾਰੀ ਕਲੀਅਰ ਸਾਹਮਣੇ ਆਪਾਂ ਨੂੰ ਨਜ਼ਰ ਆ ਜਾਊ।
ਐਮਐਲਏ ਸਾਹਿਬ, ਕਿੰਨੇ ਕੁ ਲੋਕ ਜਿਹੜੇ ਕਿਤੇ ਥੱਲੇ ਫਸੇ ਹੋਣ ਦਾ ਖਦਸ਼ਾ ਹੈ?
ਨਹੀਂ, ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਜਿਮ ਮਾਲਕ ਵੱਲੋਂ, ਪਤਾ ਚੱਲਿਆ ਮੈਨੂੰ ਪ੍ਰਸ਼ਾਸਨ ਵੱਲੋਂ, ਕਹਿੰਦਾ ਜੀ ਉਹ ਤਾਂ ਕੋਈ ਨਹੀਂ ਹੈ, ਅਸੀਂ ਸਾਰੇ ਬੰਦੇ ਕੱਢ ਲਏ ਸੀ। ਲੇਕਿਨ ਇਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਸਾਰਾ ਕੁਝ ਕਲੀਅਰ ਸਾਹਮਣੇ ਨਹੀਂ ਆ ਜਾਂਦਾ।
ਐਮਐਲਏ ਸਾਹਿਬ, ਸਵਾਲ ਵੱਡਾ ਇਹ ਸੀ, ਕਹਿੰਦੇ ਇੱਥੇ ਨਜਾਇਜ਼ ਤੌਰ ਤੇ ਬਿਲਡਿੰਗਾਂ ਬਹੁਤ ਬਣਦੀਆਂ ਨੇ, ਕਹਿੰਦੇ ਕੋਈ ਨਕਸ਼ਾ ਨਹੀਂ ਪਾਸ ਹੁੰਦਾ, ਕਿੰਨੀ ਮਰਜ਼ੀ ਬੇਸਮੈਂਟ ਪੱਟ ਲਓ, ਕਿੰਨੀਆਂ ਮਰਜ਼ੀ ਉੱਪਰ ਮੰਜ਼ਿਲਾਂ ਬਣਾਓ।
ਦੇਖੋ, ਗੱਲ ਇਹ ਹੈ ਵੀ ਇਹਦੇ ਤੇ ਵੀ ਕਾਰਵਾਈ ਜਾਰੀ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵੀ ਨਜਾਇਜ਼ ਬਿਲਡਿੰਗਾਂ ਬਣੀਆਂ, ਉਹਨੂੰ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਕਈ ਬਿਲਡਿੰਗਾਂ ਤਾਂ ਫਾਈਨਲ ਨੋਟਿਸ ਵੀ ਦਿੱਤੇ ਜਾ ਚੁੱਕੇ ਨੇ ਔਰ ਉਹਨਾਂ ਨੂੰ ਸੀਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਉਹ ਜਿਹੜੀ ਕਾਰਵਾਈ ਅਲੱਗ ਤੌਰ ਤੇ ਜਾਰੀ ਹੈ। ਇੱਥੇ ਵੀ ਜੇ ਕੋਈ ਐਸੀ ਗੱਲ ਹੋਈ ਹੋਊਗੀ, ਗਲਤੀ ਕਿਸੇ ਨੇ ਕੀਤੀ ਹੋਊਗੀ ਜਾਂ ਨਜਾਇਜ਼ ਉਸਾਰੀ ਕੀਤੀ ਹੋਊਗੀ, ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਸਾਹਮਣੇ ਮੈਂ ਵਾਅਦਾ ਕਰਦਾ।
ਠੀਕ ਹੈ।